ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਇੱਕ ਹੋਰ ਖਬਰ ਦੇ ਵਿੱਚ ਜਿਹੜੇ ਆ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਰਾਸ਼ਟਰਪਤੀ ਟਰੰਪ ਦਾ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਜਿਹੜੀ ਸਕੱਤਰ ਕ੍ਰਿਸਟੀ ਨਿਓਮ, ਉਹਨਾਂ ਦੇ ਦੁਆਰਾ ਇੱਕ ਵਾਰੀ ਫੇਰ ਇਸ ਗੱਲ ਨੂੰ ਦੁਬਾਰਾ ਪ੍ਰਚਾਰ ਕੀਤਾ ਜਾ ਰਿਹਾ ਆ ਵੀ ਕਹਿੰਦੇ ਵੀ ਐਡਮਿਨਿਸਟ੍ਰੇਸ਼ਨ ਇੱਕ ਅਜਿਹਾ ਪ੍ਰੋਗਰਾਮ ਲਿਆ ਰਹੀ ਆ ਜਿਸ ਦੇ ਵਿੱਚ ਆਪਣੇ ਆਪ ਨੂੰ ਸੈਲਫ ਡਿਪੋਰਟ ਕਰਨ ਵਾਲਿਆਂ ਨੂੰ $1000 ਤੱਕ ਜਿਹੜਾ ਉਹ ਦਿੱਤਾ ਜਾ ਸਕਦਾ ਆ। ਕਹਿੰਦੇ ਵੀ ਇੱਕ ਵਾਰੀ ਉਹਨਾਂ ਦੇ ਆਪਣੇ ਵਾਪਸ ਮੁਲਕ ਟਰੈਵਲ ਕਰਨ ਦੇ ਜਿਹੜੇ ਪਲਾਨ ਆ ਉਹ ਕਨਫਰਮ ਹੋ ਜਾਂਦੇ ਆ ਤਾਂ ਕਹਿੰਦੇ ਵੀ $1000 ਅਸੀਂ ਦਵਾਂਗੇ। ਕਹਿੰਦਾ ਵੀ ਅਸੀਂ ਜੇ ਸੈਲਫ ਡਿਪੋਰਟ ਕਰਨ ਦੇ ਉੱਤੇ $1000 ਵੀ ਦਿੰਨੇ ਆ ਤਾਂ ਸਾਨੂੰ ਬਹੁਤ ਜ਼ਿਆਦਾ ਮਨੀ ਸੇਵ ਹੁੰਦੀ ਆ। ਡਿਟੇਨ ਕਰਨਾ ਤੇ ਡਿਪੋਰਟ ਕਰਨਾ ਉਹ ਅਮਰੀਕੀ ਟੈਕਸ ਪੇਅਰ ਦੇ ਲਈ ਲੱਖਾਂ ਹੀ ਡਾਲਰ ਦੇ ਵਿੱਚ, ਹਜ਼ਾਰਾਂ ਤੋਂ ਲੱਖਾਂ ਡਾਲਰ ਦੇ ਵਿੱਚ ਜਿਹੜਾ ਉਹ ਕੰਮ ਪੈਂਦਾ ਆ। ਸੋ ਕਹਿੰਦੇ ਵੀ cash stipend, travel home, undocumented migrants ਜਿਹੜੇ ਆਪਣੇ ਆਪ ਯੂਐਸ ਨੂੰ ਜਿਹੜਾ ਉਹ ਛੱਡਣ ਦੇ ਲਈ ਰਾਜੀ ਹੈਗੇ ਆ, ਉਹਨਾਂ ਨੂੰ $1000 ਤੱਕ ਦਿੱਤਾ ਜਿਹੜਾ ਉਹ ਜਾ ਸਕਦਾ ਆ। ਤੇ ਕਹਿੰਦੇ ਵੀ $1000 ਦੇ ਨਾਲ ਘਰ ਨੂੰ ਜਿਹੜੀ ਜਿਹੜੀ ਫਲਾਈਟ ਆ ਮਾਈਗ੍ਰੈਂਟ ਨੂੰ, ਉਸ ਇਮੀਗ੍ਰੈਂਟ ਨੂੰ ਜਿਹੜੀ ਆ ਉਹ ਆਫਰ ਕੀਤੀ ਜਾਊਗੀ। ਕਹਿੰਦੇ ਵੀ ਇਹ ਟਰੰਪ ਐਡਮਿਨਿਸਟ੍ਰੇਸ਼ਨ ਦਾ ਮਾਈਗ੍ਰੈਂਟਸ ਨੂੰ ਇੱਕ ਹਿਸਾਬ ਦੇ ਨਾਲ ਆਪਣੇ ਆਪ ਨੂੰ ਖੁਦ ਵਾਪਸ ਆਪਣੇ ਮੁਲਕ ਲੈ ਕੇ ਜਾਣ ਦੇ ਲਈ ਇਹ ਹੁਣ ਲਾਲਚ ਨਾਲ ਦੇ ਨਾਲ ਦਿੱਤਾ ਜਾ ਰਿਹਾ ਆ। ਅਧਿਕਾਰੀਆਂ ਨੇ ਜਿਹੜਾ ਦੱਸਿਆ ਵੀ ਆਲਰੇਡੀ ਹੌਂਡਰਸ ਤੋਂ ਇੱਕ ਬੰਦੇ ਨੇ ਇਸ ਪਾਲਿਸੀ ਦੇ ਤਹਿਤ ਫਲਾਈਟ ਤੇ $1000 ਜਿਹੜਾ ਲੈ ਕੇ ਆਪਣੇ ਘਰ ਵਾਪਸ ਹੌਂਡਰਸ ਨੂੰ ਜਿਹੜਾ ਉਹ ਚਲਾ ਵੀ ਗਿਆ ਆ। ਕਹਿੰਦੇ ਵੀ ਉਹ ਸ਼ਿਕਾਗੋ ਤੋਂ ਆਪਣੇ ਮੁਲਕ ਨੂੰ ਵਾਪਸ ਜਿਹੜਾ ਉਹ ਜਾ ਚੁੱਕਾ ਹੈ, ਅਧਿਕਾਰੀਆਂ ਨੇ ਆਲਰੇਡੀ ਦੱਸਿਆ ਆ। ਸੋ ਭਾਈ ਇਹ ਕਹਿ ਰਹੇ ਆ ਵੀ ਜੇ ਤੁਸੀਂ ਆਪਣੇ ਆਪ ਨੂੰ ਸੈਲਫ ਡਿਪੋਰਟ ਕਰਨਾ ਆ ਤਾਂ ਜੇ ਤੁਸੀਂ ਇਲੀਗਲੀ ਇੱਥੇ ਹੈਗੇ ਆ ਤੇ ਡਿਟੇਨ ਤਾਂ ਡਿਪੋਰਟ ਹੋਣ ਦਾ ਤੁਹਾਨੂੰ ਡਰ ਸਤਾਉਂਦਾ ਆ ਤਾਂ ਅਸੀਂ ਵੀ ਡਾਲਰ ਬਚਾਉਂਦੇ ਆ ਤਾਂ ਅਸੀਂ ਤੁਹਾਨੂੰ ਡਾਲਰ ਵੀ ਦਵਾਂਗੇ। $1000 ਲਓ, ਫਲਾਈਟ ਤੁਹਾਨੂੰ ਕਰਕੇ ਦਵਾਂਗੇ ਤੇ ਚਲੋ ਆਪਣੇ ਵਾਪਸ ਜਿਹੜੇ ਉਹ ਮੁਲਕ ਨੂੰ। ਸੋ ਪਿਛਲੇ ਹਫ਼ਤਿਆਂ ਦੇ ਵਿੱਚ ਟਰੰਪ ਐਡਮਿਨਿਸਟ੍ਰੇਸ਼ਨ ਡਿਪੋਰਟ ਹੋ ਰਹੇ ਆંકੜਿਆਂ ਤੋਂ ਬੜਾ ਜ਼ਿਆਦਾ ਖੁਸ਼ ਨਹੀਂ ਆ। ਰੀਜ਼ਨ ਕੀ ਆ ਵੀ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਅੜਚਣਾ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ, ਚਾਹੇ ਉਹ ਅਦਾਲਤੀ ਆ ਤੇ ਚਾਹੇ ਜਿਹੜਾ ਕੰਮ ਥੋੜਾ ਜਿਹਾ ਅੱਗੇ ਦੇ ਨਾਲੋਂ ਸਲੋ ਡਾਊਨ ਇਸ ਹਿਸਾਬ ਦੇ ਨਾਲ ਹੋਇਆ। ਲੋਕਾਂ ਨੂੰ ਹੁਣ ਭਿਣਕ ਆ, ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਕੀ ਕੁਝ ਓਵਰਆਲ ਚੱਲ ਰਿਹਾ ਹੈਗਾ ਆ। ਪਿਛਲੇ ਦਿਨਾਂ ਦੇ ਵਿੱਚ ਤਾਂ ਟਰੰਪ ਐਡਮਿਨਿਸਟ੍ਰੇਸ਼ਨ ਨੇ ਇੱਥੋਂ ਤੱਕ ਵੀ ਕਿਹਾ ਸੀਗਾ ਵੀ ਜਿਹੜਾ ਕੋਈ ਅਨਡਾਕੂਮੈਂਟਡ ਇਮੀਗ੍ਰੈਂਟ ਆ ਉਹਨਾਂ ਦੇ SSN ਅਸੀਂ ਰੱਦ ਕਰ ਦੇਣੇ ਆ ਤਾਂ ਜੋ ਫਾਈਨੈਂਸ਼ੀਅਲੀ ਕੁਝ ਵੀ ਕਰਨ ਦੇ ਵਿੱਚ ਉਹ ਕਾਮਯਾਬ ਨਾ ਹੋਣ। ਹਾਂ, ਆਬਵੀਅਸਲੀ ਕੈਸ਼ ਦੇ ਉੱਤੇ ਤੁਹਾਡੇ ਕੋਲ SSN ਹੈਗਾ ਨਹੀਂ ਹੈਗਾ ਉਹਦਾ ਫਿਰ ਕੋਈ ਬੜਾ ਮੈਟਰ ਨਹੀਂ ਕਰਦਾ। ਕ੍ਰਿਸਟੀ ਨਿਓਮ ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਸਕੱਤਰ ਆ, ਉਹਨਾਂ ਨੇ ਸਟੇਟਮੈਂਟ ਦੇ ਉੱਤੇ ਸਟੇਟਮੈਂਟ ਦਿੰਦੇ ਹੋਏ ਆਖਿਆ ਵੀ if you are here illegally, self deportation is the best, safest and the most cost effective way to leave US to avoid arrest. ਵੀ ਕਹਿੰਦੇ ਵੀ ਜੇ ਤੁਸੀਂ ਇਲੀਗਲੀ ਆ ਤੇ ਜਿਹੜੀ ਸੈਲਫ ਡਿਪੋਰਟ ਕਰਨਾ ਉਹ ਸਭ ਤੋਂ ਬਿਹਤਰ ਤੁਹਾਡੇ ਕੋਲ ਓਪਰਚੁਨਿਟੀ ਆ, ਸਭ ਤੋਂ ਸੁਰੱਖਿਅਤ ਆ ਤੇ ਡਾਲਰ ਵੀ ਘੱਟ ਇਸ ਦੇ ਵਿੱਚ ਲੱਗਦੇ ਆ ਤੇ ਤੁਸੀਂ ਅਰੈਸਟ ਤੋਂ ਵੀ ਜਿਹੜਾ ਇਸ ਦੇ ਵਿੱਚ ਬਚ ਜਾਓਗੇ। ਜਨਵਰੀ ਤੋਂ ਲੈ ਕੇ ਹੁਣ ਤੱਕ ਨਿਊਯਾਰਕ ਟਾਈਮਜ਼ ਰਿਪੋਰਟ ਕਰ ਰਿਹਾ ਆ ਵੀ ਟਰੰਪ ਐਡਮਿਨਿਸਟ੍ਰੇਸ਼ਨ ਨੇ ਹੁਣ ਤੱਕ 1,40,000 ਲੋਕਾਂ ਨੂੰ, ਮਾਈਗ੍ਰੈਂਟਸ ਨੂੰ ਡਿਪੋਰਟ ਜਿਹੜਾ ਉਹ ਕਰ ਦਿੱਤਾ ਹੈਗਾ ਆ। ਕਹਿੰਦੇ ਵੀ ਟਰੰਪ ਐਡਮਿਨਿਸਟ੍ਰੇਸ਼ਨ, ਜੋ ਟਰੰਪ ਹੋਣਾ ਦਾ ਆਪਣਾ ਵਾਅਦਾ ਸੀ ਜਾਂ ਜਿਹੜੀ ਉਹ ਇੱਕ ਗੱਲ ਆ ਵੀ ਮਿਲੀਅਨਸ ਆਫ ਲੋਕਾਂ ਨੂੰ ਉਹਨਾਂ ਨੇ ਡਿਪੋਰਟ ਕਰਨਾ ਆ, ਇਸ ਰਫ਼ਤਾਰ ਦੇ ਨਾਲ ਕਹਿੰਦੇ ਵੀ ਉੱਥੇ ਪਹੁੰਚਣਾ ਉਹਨਾਂ ਦੇ ਕੋਲ ਅਜੇ ਨਾਮੁਮਕਿਨ ਜਿਹੜੇ ਆંકੜੇ ਆ ਉਹ ਲੱਗ ਰਹੇ ਹੈਗੇ ਆ। ਸੋ ਜਿੱਦਾਂ ਦੱਸਿਆ ਤੁਹਾਨੂੰ, ਡੈਪੂਟੇਸ਼ਨਸ ਬਹੁਤ ਜ਼ਿਆਦਾ ਮਹਿੰਗੀਆਂ ਪੈਂਦੀਆਂ ਆ। ਜਿਹੜੇ ਮਿਲਟਰੀ ਪਲੇਨ ਵੀ ਹਰਜੋਤ ਸਿੰਘ ਜੀ ਜਾਂਦੇ ਰਹੇ, ਕੱਲੇ ਕੱਲੇ ਪਲੇਨ ਦੇ ਵਿੱਚ ਇੱਕ ਇੱਕ ਸਵਾਰੀ ਦੇ ਹਜ਼ਾਰਾਂ ਤੋਂ ਲੱਖਾਂ ਡਾਲਰ ਜਿਹੜੇ ਆ ਉਹ ਖਰਚਾ ਯੂਐਸ ਟੈਕਸ ਪੇਅਰ ਨੂੰ ਮੋਢਿਆਂ ਦੇ ਉੱਤੇ ਜਿਹੜਾ ਉਹ ਚੱਕਣਾ ਪਿਆ ਹੈਗਾ ਆ। ਟਰੰਪ ਹੁਣਾਂ ਨੇ ਜਿਹੜੇ ਟਰੈਵਲ ਇਨਸੈਂਟਿਵ ਪਾਲਿਸੀ ਦੇ ਵਿੱਚ ਆਪਣੀ ਇੱਕ ਲੇਟੈਸਟ ਇੰਟਰਵਿਊ ਦੇ ਵਿੱਚ ਵੀ ਇਸ ਦੀ ਜਿਹੜੀ ਉਹ ਜਾਣਕਾਰੀ ਦਿੱਤੀ ਜਿਹੜੀ ਉਹ ਹੈਗੀ ਆ। ਤੇ ਜਿੱਦਾਂ ਟਰੰਪ ਐਡਮਿਨਿਸਟ੍ਰੇਸ਼ਨ ਦੱਸ ਰਹੇ, ਅਧਿਕਾਰੀ ਦੱਸ ਰਹੇ ਆ ਵੀ ਆਲਰੇਡੀ ਇੱਕ ਬੰਦੇ ਨੇ ਇਸ ਪਾਲਿਸੀ ਦਾ ਫਾਇਦਾ ਚੱਕਦੇ ਹੋਏ ਹੌਂਡਰਸ ਨੂੰ ਵਾਪਸੀ ਜਿਹੜੀ ਉਹ ਕੀਤੀ ਆ, ਜਿਸ ਵਿੱਚ ਉਸ ਨੂੰ ਫਲਾਈਟ ਤੇ $1000 ਨਾਲ ਮਿਲਿਆ ਆ।